ਹੋਲੇ ਮਹੱਲੇ ਦੇ ਤਿਉਹਾਰ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ 'ਚ ਸੰਗਤਾਂ ਦਾ ਆਉਣਾ ਜਾਰੀ ਹੈ, ਪਰ ਜਿੱਥੇ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ, ਉੱਥੇ ਹੀ ਉਹਨਾਂ ਨਾਲ ਕੀਤੀ ਜਾ ਰਹੀ ਹੈ ਲੁੱਟ। ਜੀ ਹਾਂ, ਤਿਉਹਾਰ ਦੇ ਮੱਦੇਨਜ਼ਰ ਜਿੱਥੇ ਪੰਜਾਬ ਸਰਕਾਰ ਨੇ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਚੱਲ ਰਹੇ ਟੋਲ ਪਲਾਜ਼ਾ ਨੂੰ 4 ਦਿਨਾਂ ਲਈ ਬੰਦ ਕਰਕੇ ਸੰਗਤਾਂ ਨੂੰ ਰਾਹਤ ਦਿੱਤੀ ਹੈ, ਉੱਥੇ ਹੀ ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਦੀ ਸਰਕਾਰੀ ਪਾਰਕਿੰਗ ਦੇ ਠੇਕੇਦਾਰ ਦੇ ਕਰਿੰਦੇ ਆਉਣ ਵਾਲੀਆਂ ਸੰਗਤਾਂ ਦੀ ਛਿੱਲ ਲਾਹ ਰਹੇ ਨੇ। ਜੀ ਹਾਂ, ਤੁਸੀਂ ਸਹੀ ਸੁਣਿਆ। ਸਰਕਾਰੀ ਬੱਸ ਅੱਡੇ ਦੀ ਪਾਰਕਿੰਗ ਦਾ ਠੇਕਾ ਰੋਡਵੇਜ਼ ਵੱਲੋਂ ਇੱਕ ਨਿੱਜੀ ਠੇਕੇਦਾਰ ਨੂੰ ਸਾਲ 2018 ਵਿੱਚ ਦਿੱਤਾ ਗਿਆ ਸੀ। ਠੇਕੇ ਦੀਆਂ ਸ਼ਰਤਾਂ ਅਨੁਸਾਰ ਦੋ ਪਹੀਆ ਵਾਹਨ ਦੀ ਪਾਰਕਿੰਗ ਫੀਸ 15 ਰੁਪਏ ਅਤੇ ਕਾਰ ਦੀ ਪਾਰਕਿੰਗ ਫੀਸ 30 ਰੁਪਏ ਤੈਅ ਕੀਤੀ ਹੋਈ ਹੈ। ਪਰ ਠੇਕੇਦਾਰ ਦੇ ਕਰਿੰਦੇ ਸ਼ਰਧਾਲੂਆਂ ਕੋਲੋਂ ਦੋ ਪਹੀਆ ਵਾਹਨਾਂ ਦੇ 50 ਰੁਪਏ ਤੇ ਕਾਰ ਦੇ 100 ਰੁਪਏ ਵਸੂਲ ਕਰ ਰਹੇ ਨੇ। ਤੇ ਜੇ ਕੋਈ ਵਿਰੋਧ ਕਰਦਾ ਹੈ ਤਾਂ ਤੁਸੀਂ ਖੁਦ ਹੀ ਵੇਖ ਲਓ ਇਹ ਕਿਸ ਤਰ੍ਹਾਂ ਦੀ ਗੁੰਡਾਗਰਦੀ ਤੇ ਉਤਰ ਆਉਂਦੇ ਨੇ ਤੇ ਵਿਚਾਰੇ ਸ਼ਰਧਾਲੂ ਲੜਾਈ ਝਗੜੇ ਤੋਂ ਡਰਦੇ ਕੁਝ ਨਹੀਂ ਬੋਲਦੇ। ਹੁਣ ਹੋਰ ਸੁਣੋ, ਠੇਕੇਦਾਰ ਵੱਲੋਂ ਸ਼ਰਧਾਲੂਆਂ ਦੀ ਲੁੱਟ ਲਈ ਜੋ ਪਰਚੀਆਂ ਛਪਵਾਈਆਂ ਨੇ, ਉਸ ਤੇ ਪੈਸੇ ਤੱਕ ਨਹੀਂ ਲਿਖੇ। ਇਸ ਲਈ ਠੇਕੇਦਾਰ ਦੇ ਕਰਿੰਦੇ ਮਨਮਰਜ਼ੀ ਦੇ ਪੈਸੇ ਵਸੂਲ ਕੇ ਸੰਗਤਾਂ ਦੀ ਲੁੱਟ ਕਰ ਰਹੇ ਨੇ, ਜਦੋਂ ਕਿ ਨਿਯਮਾਂ ਅਨੁਸਾਰ ਠੇਕੇ ਵਿੱਚ ਤੈਅ ਕੀਤੇ ਵਾਹਨਾਂ ਦੀ ਪਾਰਕਿੰਗ ਫੀਸ ਪਰਚੀ ਤੇ ਛਾਪਣੀ ਲਾਜ਼ਮੀ ਹੈ। ਤੇ ਲੋ, ਸਭ ਤੋਂ ਪਹਿਲਾਂ ਤੁਹਾਨੂੰ ਠੇਕੇਦਾਰ ਦੇ ਕਰਿੰਦੇ ਦੀ ਗੱਲ ਸੁਣਾਉਂਦੇ ਹਾਂ, ਜੋ ਬਿਨਾਂ ਕਿਸੇ ਡਰ ਭੈ ਦੇ ਸ਼ਰੇਆਮ ਸੰਗਤਾਂ ਕੋਲੋਂ 15 ਤੇ 30 ਦੀ ਥਾਂ ਤੇ 50 ਤੋਂ 100 ਰੁਪਏ ਵਸੂਲ ਰਿਹਾ ਹੈ।
ਨਾਮ ਹੈ ਜੀ ਆਪਣਾ?
ਸੁਨੀਲ ਅਟਵਾਲ।
ਅੱਛਾ, ਕਿੰਨੀ ਪਾਰਕਿੰਗ ਹੈ ਸਕੂਟਰ ਦੀ?
50 ਰੁਪਏ।
ਹੈ?
50 ਰੁਪਏ।
ਕਾਰ ਦੀ?
ਕਾਰ ਦੀ 100 ਰੁਪਏ।
ਕਾਰ ਦੀ 100 ਰੁਪਏ। ਕੌਣ, ਕਿਆ, ਕਿਹਦੇ ਕੋਲ ਹੈ ਠੇਕਾ?
ਠੇਕਾ ਮੇਰੇ ਕੋਲ ਹੈ ਜੀ।
ਕਿਆ ਨਾਮ ਹੈ ਆਪਣਾ?
ਸੁਨੀਲ ਅਟਵਾਲ।
50 ਰੁਪਏ ਤਾਂ ਜ਼ਿਆਦਾ ਨਹੀਂ ਹੈ? ਬਹੁਤ ਜ਼ਿਆਦਾ ਰੇਟ ਹੈ।
ਭਾਈ, ਠੇਕਾ ਹੁੰਦਾ ਪ੍ਰਾਈਵੇਟ ਇਹ ਮੇਲੇ ਮੇਲੇ ਪ੍ਰਾਈਵੇਟ ਠੇਕਾ ਹੈ।
ਨਹੀਂ, ਪ੍ਰਾਈਵੇਟ ਠੇਕਾ ਤੁਹਾਨੂੰ ਰੇਟ ਵੀ ਤੈਅ ਕਰੇ ਹੋਇਆ।
ਤੂੰ ਰੁਕ ਜਾ। ਪ੍ਰਾਈਵੇਟ ਠੇਕਾ ਹੀ ਬੋਲੀ ਹੁੰਦੀ ਦੀ ਬੋਲੀ ਚੜ੍ਹਦੀ, ਚਾਰ ਬੰਦੇ ਬੋਲੀ ਦਿੰਦੇ, ਜਿੰਨੀ ਮਹਿੰਗੀ ਚੜ੍ਹਦੀ ਉਸ ਹਿਸਾਬ ਨਾਲ ਵਰਤੀ ਜਾਂਦੀ।
ਨਹੀਂ, ਉਹਦੇ ਰੇਟ ਨਹੀਂ ਤੈਅ ਕਰੇ ਵੇ ਤੁਹਾਡੇ?
ਰੇਟ ਤੇ ਨਹੀਂ ਹੈ।
ਜਦੋਂ ਸਾਡੀ ਟੀਮ ਵੱਲੋਂ ਠੇਕੇਦਾਰ ਦੀ ਇਸ ਲੁੱਟ ਨੂੰ ਜੱਗ ਜ਼ਾਹਰ ਕਰਨ ਲਈ ਕਵਰੇਜ ਸ਼ੁਰੂ ਕੀਤੀ ਗਈ ਤਾਂ ਤੈਸ਼ ਵਿੱਚ ਆਏ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਮੀਡੀਆ ਨਾਲ ਵੀ ਧੱਕਾ ਮੁੱਕੀ ਤੇ ਬਦਸਲੂਕੀ ਕੀਤੀ ਗਈ। ਪਾਰਕਿੰਗ ਵਿੱਚ ਮੋਟਰਸਾਈਕਲ ਖੜਾ ਕਰਨ ਵਾਲੇ ਸ਼ਰਧਾਲੂਆਂ ਨੇ ਦੱਸਿਆ ਕਿ ਉਹਨਾਂ ਕੋਲੋਂ ਪਾਰਕਿੰਗ ਦੇ 50 ਰੁਪਏ ਲਏ ਗਏ ਨੇ, ਉਹ ਵੀ ਸਿਰਫ ਅੱਧੇ ਘੰਟੇ ਦੇ। ਇਸ ਤੋਂ ਪਹਿਲਾਂ ਤੁਸੀਂ ਖੁਦ ਸੁਣੋ ਪੰਜਾਬ ਰੋਡਵੇਜ਼ ਦੇ ਇੰਸਪੈਕਟਰ ਦੇ ਮੂੰਹੋਂ ਕਿ ਪਾਰਕਿੰਗ ਠੇਕੇ ਅਨੁਸਾਰ ਕੀ ਰੇਟ ਤੈਅ ਕੀਤੇ ਗਏ ਨੇ।
ਮੈਂ ਪੰਜਾਬ ਰੋਡਵੇਜ਼ ਦਾ ਇੰਸਪੈਕਟਰ ਹਾਂ ਜੀ, ਆਨੰਦਪੁਰ ਸਾਹਿਬ ਡਿਊਟੀ ਹੈ।
ਕੀਤੇ
ਪਵਨ ਕੁਮਾਰ ਗੱਲ ਸਾਰੇ ਅੱਡੇ ਦਾ ਠੇਕਾ ਦੇ ਜੀ ਅਸੀਂ ਟੋਟਲ ਟੋਟਲ।
ਅੱਛਾ ਜੀ, ਕਿੰਨੀ ਦੇਰ ਵਾਸਤੇ ਦਿੱਤਾ ਗਿਆ?
5 ਸਾਲ ਵਾਸਤੇ।
ਕੀ ਰੇਟ ਤੈਅ ਕੀਤੇ ਗਏ ਸਕੂਟਰ ਕਾਰ ਦਾ?
15 ਤੇ 15 ਰੁਪਏ ਮੋਟਰਸਾਈਕਲ, 30 ਰੁਪਏ ਕਾਰ।
ਅੱਛਾ, ਪਰੰਤੂ ਠੇਕੇਦਾਰ ਜ਼ਬਰਦਸਤੀ ਜਿਹੜੇ ਸੰਗਤਾਂ ਦੀ ਲੁੱਟ ਕਰ ਰਿਹਾ, 100 ਰੁਪਏ ਕਾਰ ਦੇ ਲੈ ਰਹੇ, 50 ਰੁਪਏ ਲੈ ਰਿਹਾ ਉਹ ਮੋਟਰਸਾਈਕਲ ਦੇ, ਤੇ ਕੀ ਐਕਸ਼ਨ ਉਹਦੇ ਖਿਲਾਫ ਕੀਤਾ ਜਾਊਗਾ? ਠੇਕੇ ਦੀਆਂ ਸ਼ਰਤਾਂ ਨੂੰ ਜਿਹੜੀ ਉਲੰਘਣਾ ਕੀਤੀ ਜਾ ਰਹੀ ਹੈ।
ਉਹਦਾ ਲੰਘਣਾ ਸੋ ਕਾਨੂੰਨੀ ਤੌਰ 'ਤੇ ਹੋਊਗਾ ਕੰਮ।
ਕੀ ਕਾਰਵਾਈ, ਉਹਦਾ ਠੇਕਾ ਰੱਦ ਕੀਤਾ ਜਾਊਗਾ ਕਿ ਤੁਹਾਡੇ ਵੱਲੋਂ?
ਉਹ ਤਾਂ ਹੁਣ ਸਰਕਾਰ ਦੀ ਮਰਜ਼ੀ ਹੈ, ਜੇਕਰ ਜੋ ਬਣਦੀ ਸਜ਼ਾ ਦਊਗਾ।
ਨਹੀਂ, ਠੇਕੇ ਦੀ ਸ਼ਰਤਾਂ ਅਨੁਸਾਰ ਜੇ ਕੋਈ ਉਲੰਘਣਾ ਹੁੰਦੀ ਤਾਂ ਠੇਕਾ ਰੱਦ ਕੀਤਾ ਜਾਂਦਾ ਹੈ। ਕੀ ਇਹਦੇ 'ਚ ਕਾਰਵਾਈ ਹੋਊਗੀ?
ਹਾਂਜੀ। ਹਾਂਜੀ, ਹੋਊਗੀ।
50 ਰੁਪਏ ਪਰਚੀ ਦੇ ਡੇ ਨੇ ਕੱਟਣ। ਜੇ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆ ਜਾਈਏ, ਉਹਨਾਂ ਨੂੰ ਆਖੀਏ ਤੇ ਫਿਰ ਆਪਾਂ ਗਾੜੀ ਜਾਣਾ ਵਾ ਇਹ ਤੇ ਫਿਰ ਪਰਚੇ ਆ ਨੈਣਾ ਦੇਵੀ ਜਾਣਾ ਸੀ ਆਪਾਂ ਹੁਣ, ਤੇ ਆਪਾਂ ਫਿਰ 50 ਮੰਗਣ ਦੇ ਨੇ। ਹਾਂਜੀ, ਤੇ ਆਪਾਂ ਕਿਹਾ ਆਣ ਕੇ ਤੇ ਆਪਾਂ ਫਿਰ ਪਰਚੀ ਤੇ ਮੋਟਰਸਾਈਕਲ ਇੱਥੇ ਲਾ ਦੇਣਾ, ਤੇ ਇਹ ਆਂਦੇ ਨਹੀਂ, ਇਹ ਜਿਹੜੇ ਕੱਟੇ ਗਏ ਨੇ ਫਿਰ ਤੁਹਾਨੂੰ 50 ਦੇਣੇ ਪੈਣੇ ਆ।
ਮਤਲਬ 100 ਰੁਪਏ ਵਸੂਲ ਲੈ ਰਹੇ ਇੱਕ ਦਿਨ ਦਾ 100 ਰੁਪਏ ਲੈ ਰਹੇ ਆ?
ਹਾਂਜੀ, 100 ਰੁਪਏ। ਹਾਂਜੀ।
ਇੱਕ ਵਾਰੀ ਕੱਢ ਕੇ ਦੁਬਾਰਾ ਲਾਓ, ਫਿਰ 50 ਦੋ,
ਫਿਰ 50 ਕਹਿੰਦੇ।
ਇਸ ਮਾਮਲੇ ਵਿੱਚ ਐਸਜੀਪੀਸੀ ਮੈਂਬਰ ਪ੍ਰੋਫੈਸਰ ਸੁਰਿੰਦਰ ਸਿੰਘ ਨੇ ਕਿਹਾ ਕਿ ਮਾਮਲਾ ਸਿੰਘ ਸਾਹਿਬਾਨ ਦੇ ਧਿਆਨ ਵਿੱਚ ਲਿਆ ਕੇ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਲਈ ਕਹਿਣਗੇ।
ਰੋਸ ਪਾਇਆ ਜਾ ਰਿਹਾ।
ਮੈਨੂੰ ਲੱਗਦਾ ਹੈ ਕਿ ਜੇ ਉਹ ਸਰਕਾਰੀ ਜਗ੍ਹਾ ਹੋਈ ਫਿਰ ਤਾਂ ਉੱਥੇ ਆਪਣੇ ਕਾਰੋਬਾਰ ਚਲਾਉਣ ਵਾਲਿਆਂ ਨੇ ਇਹ ਕੰਮ ਕੀਤਾ ਹੋਣਾ ਨਹੀਂ। ਹਜ਼ਾਰਾਂ ਹੀ ਜਥੇ, ਸੈਂਕੜੇ ਹੀ ਜਥੇ ਜਿਹੜੇ ਨਿਸ਼ਕਾਮ ਜੋੜਿਆਂ ਦੀ ਸੇਵਾ ਲਈ, ਗਠੜੀਆਂ ਦੀ ਸੇਵਾ ਲਈ, ਸਾਈਕਲਾਂ, ਮੋਟਰਸਾਈਕਲਾਂ, ਪਾਰਕਿੰਗ ਦੀ ਸੇਵਾ ਲਈ ਆ ਚੁੱਕੇ ਨੇ। ਪੰਥ ਵੱਲੋਂ ਕੋਈ ਘਾਟ ਨਹੀਂ। ਜਿਹੜੇ ਉਹ ਵੀਰ ਲੱਗੇ ਹੋਏ ਨੇ ਉਹਨਾਂ ਦਾ ਆਪਣਾ ਠੇਕਾ ਹੋਏਗਾ।
ਪਰ ਤੁਹਾਡੇ ਹਿਸਾਬ ਨਾਲ 50 ਰੁਪਏ ਜਾਇਜ਼ ਆ? ਕਿਤੇ ਵੀ ਹਿੰਦੁਸਤਾਨ 'ਚ 50 ਰੁਪਏ ਸਕੂਟਰ ਦੀ ਜਿਹੜੀ ਪਾਰਕਿੰਗ ਫੀਸ ਨਹੀਂ ਆ, ਉਹ ਆਨੰਦਪੁਰ ਸਾਹਿਬ ਦੇ ਵਿੱਚ 50 ਰੁਪਏ ਲੈ ਜਾ ਰਹੇ, ਤੁਹਾਡੇ ਹਿਸਾਬ ਨਾਲ ਕੀ ਕਹਿਣਾ ਚਾਹੁੰਦੇ ਹੋ?
ਐਸੇ ਆਪਣੇ ਵਪਾਰ ਕਾਰੋਬਾਰ ਕਰਨ ਵਾਲਿਆਂ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਾਰਾ ਪੰਥ ਸਮੁੱਚੇ ਤੌਰ ਤੇ ਹੀ ਫ੍ਰੀ ਸੇਵਾ ਕਰ ਰਿਹਾ ਹੈ, ਭਾਵੇਂ ਲੰਗਰਾਂ ਦੀ ਸੇਵਾ ਹੈ, ਭਾਵੇਂ ਹੋਰ ਕਿਸੇ ਸੇਵਾ। ਜੇ ਤੁਹਾਡਾ ਬਿਜ਼ਨਸ ਵੀ ਹੈ, ਜੇ ਕਾਰੋਬਾਰ ਵੀ ਹੈ, ਤਾਂ ਵੀ ਜਾਇਜ਼ ਜਿਹਾ ਉਹ ਰੇਟ ਰੱਖਣ ਤਾਂ ਕਿ ਸੰਗਤਾਂ ਜਿਹੜੀਆਂ ਉਹ ਮਹਿਸੂਸ ਨਾ ਕਰਨ। ਉਹਨਾਂ ਪ੍ਰਬੰਧਕਾਂ ਤੱਕ ਅਸੀਂ ਬੇਨਤੀ ਕਰ ਲਾਂ।
ਉੱਥੇ ਇਸ ਸੰਬੰਧੀ ਰੋਡਵੇਜ਼ ਦੇ ਜੀਐਮ ਨੂੰ ਠੇਕੇਦਾਰ ਖਿਲਾਫ ਇੱਕ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ, ਜਿਸ ਵਿੱਚ ਜੀਐਮ ਨੂੰ ਅਪੀਲ ਕੀਤੀ ਗਈ ਕਿ ਠੇਕੇ ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਵਾਲੇ ਠੇਕੇਦਾਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਤੋਂ ਬਾਅਦ ਜੀਐਮ ਵੱਲੋਂ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ।
ਤੁਹਾਡੀ ਕੰਪਲੇਂਟ ਮੈਂ ਪੜ੍ਹ ਲਈ ਹੈ ਤੇ ਹੁਣ ਮੈਂ ਜਿਹੜਾ ਐਗਰੀਮੈਂਟ ਹੋਇਆ ਉਹਦੀ ਕਾਪੀ ਮੰਗਵਾਈ ਹੈ। ਜੋ ਐਗਰੀਮੈਂਟ ਦੇ ਵਿੱਚ ਹੋਏਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਠੇਕੇ ਦੀ ਉਲੰਘਣਾ ਕਰਨ ਤੇ ਕੀ ਕਾਰਵਾਈ ਹੈਗੀ ਹੈ ਜਿਹੜੀ ਉਹ?
ਉਹ ਸਾਰੇ ਟਰਮਸ ਐਂਡ ਕੰਡੀਸ਼ਨਾਂ ਪੜ੍ਹਨੀ ਪੈਣੀ, ਉਹਦੇ ਅਕੋਰਡਿੰਗਲੀ ਮਤਲਬ ਕੋਈ ਐਕਸ਼ਨ।
ਸਰ, ਇਹਦੇ ਵਿੱਚ ਠੇਕੇ ਦੀ ਜਿਹੜੀ ਹੈਗੀ ਕੈਂਸਲ ਵੀ ਕੀਤਾ ਜਾਂਦਾ, ਉਹਦੇ ਵਿੱਚ ਸ਼ਰਤਾਂ ਹੁੰਦੀਆਂ ਕਿ ਅਗਰ ਉਲੰਘਣਾ, ਕਿਉਂਕਿ ਡਬਲ ਉਲੰਘਣਾ ਕੀਤੀ ਜਾ ਰਹੀ, ਇੱਕ ਤਾਂ ਸਬਲੈਟ ਕੀਤਾ ਗਿਆ।
ਪ੍ਰੋਵੀਜ਼ਨ ਹੁੰਦਾ ਨਾ, ਕੋਈ ਪੈਨਲਾਈਜ਼ ਵੀ ਕਰਨਾ ਹੁੰਦਾ, ਕੋਈ ਪੈਨਲਟੀ ਵਾਲਾ ਲਾਉਣੀ ਹੁੰਦੀ ਹੈ।
ਸਰ, ਇਹਦੇ ਵਿੱਚ ਦੋਹਰੀ ਉਲੰਘਣਾ ਹੋ ਰਹੀ ਹੈ, ਇੱਕ ਤਾਂ ਸਬਲੈਟ ਕੀਤਾ ਗਿਆ ਅੱਗੇ, ਇੱਕ ਜਿਹੜੇ ਰੇਟ ਵੱਧ ਲਏ ਜਾ ਰਹੇ।
ਤੁਹਾਨੂੰ ਦੱਸਤਾ ਨਾ ਮੈਂ, ਥੋੜੀ ਪੜ੍ਹ ਲਈ ਹੈ ਤੇ ਉਹਦੇ ਮੁਤਾਬਕ ਐਗਰੀਮੈਂਟ ਦੇ ਹਿਸਾਬ ਨਾਲ ਕਾਰਵਾਈ ਹੋਊ, ਜੋ ਵੀ ਵਾਇਲੇਸ਼ਨ।
ਉੱਥੇ ਹੀ ਠੇਕੇਦਾਰ ਵੱਲੋਂ ਮੌਕੇ ਤੇ ਪਹੁੰਚੇ ਹਰਮੇਸ਼ਪਾਲ ਨੇ ਆਪਣਾ ਪੱਖ ਰੱਖਦੇ ਕਿਹਾ ਕਿ ਉਹ ਤਾਂ 10 ਰੁਪਏ ਪਾਰਕਿੰਗ ਫੀਸ ਲੈ ਰਹੇ ਨੇ ਤੇ ਜਦੋਂ ਉਹਨਾਂ ਨੂੰ 50 ਰੁਪਏ ਦੀ ਕੱਟੀ ਪਰਚੀ ਦਿਖਾਈ ਤਾਂ ਉਹਨਾਂ ਨੇ ਆਪਣੇ ਬਿਆਨ ਬਦਲਦੇ ਹੋਏ ਕਿਹਾ ਕਿ 3 ਦਿਨਾਂ ਦੇ 50 ਰੁਪਏ ਲੈ ਰਹੇ ਨੇ।
12 ਘੰਟੇ 10 ਰੁਪਏ।
12 ਘੰਟੇ 10 ਰੁਪਏ ਕਾਹਦੇ?
ਸਕੂਟਰ ਦੇ।
ਤੇ ਕਾਰ ਦੇ ਕਿੰਨੇ?
ਕਾਰ ਦੇ
30 ਕੁ ਰੁਪਈਏ ਹੋਣੇ ਆ, ਦੇਖਣੇ ਪੈਣੇ।
ਤੇ ਸਕੂਟਰ ਦੇ ਇਸ ਟਾਈਮ 50 ਰੁਪਏ ਵਸੂਲੇ ਜਾ ਰਹੇ ਨੇ ਸਾਰੇ ਕੋਲੋਂ।
ਨਹੀਂ, 50 ਰੁਪਏ ਦਾ ਨਹੀਂ ਜੀ, ਉਹ ਤਾਂ ਜਿੱਦਾਂ ਹੁਣ ਤਿੰਨ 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 ਦਿਨ ਲੱਗਣਾ ਜੀ।
21 ਦਿਨ ਥੱਲੇ ਤੱਕ ਹੈ ਜੀ, ਸ਼ਾਮ ਤੱਕ।
ਹਾਂਜੀ,
3 ਦਿਨ ਦੇ।
3 ਦਿਨ ਲੱਗਣਾ ਜੀ, ਅਗਲਾ ਕਹਿੰਦੇ ਜੀ।
3 ਦਿਨ ਲਈ ਕਿਉਂ? ਮਤਲਬ ਕਿ ਇਹ ਠੇਕੇ ਦੇ ਵਿੱਚ ਹੈਗਾ ਲਿਖਿਆ ਹੋਇਆ ਉਹਦੇ ਵਿੱਚ, ਐਗਰੀਮੈਂਟ ਦੇ ਵਿੱਚ।
ਉਹ 12 ਘੰਟੇ ਦਾ ਟਾਈਮ ਹੈ ਜੀ, 12 ਘੰਟੇ ਦਾ ਟਾਈਮ ਹੈ ਜੀ।
ਹਾਂਜੀ, 12 ਘੰਟੇ ਦਾ ਟਾਈਮ ਹੈ ਨਾ 10 ਰੁਪਏ ਦਾ, ਪਰ ਲੇਕਿਨ 50 ਰੁਪਏ ਲੈ ਰਹੇ ਨੇ ਨਾ ਉਹ।
ਹਾਂਜੀ ਹਾਂਜੀ ਹਾਂਜੀ।
ਅਸੀਂ 21 ਸ਼ਾਮ ਤੱਕ ਲੈ ਰਹੇ।
ਸਰ, 3 ਦਿਨ ਅਗਲਾ 3 ਦਿਨ ਖੜਾ ਕਰਨਾ ਜੀ ਅਗਲੇ ਨੇ।
ਨਹੀਂ ਨਹੀਂ, ਇਹ ਤਾਂ ਬਹਾਨੇਬਾਜ਼ੀ, 3 ਦਿਨ ਖੜਾ ਕਰਨਾ ਨਹੀਂ। ਸਾਡੇ ਕੋਲ ਪੁੱਛਿਆ ਗਿਆ ਹੈਗਾ ਕਿ ਕਿੰਨੀ ਦੇਰ, ਅਸੀਂ ਕਿਹਾ 3 ਘੰਟੇ ਲਈ, ਤਾਂ 50 ਰੁਪਏ ਦੀ ਪਰਚੀ ਕੱਟੀ ਜਿਹੜੀ ਸਾਡੇ ਕੋਲ ਸਬੂਤ ਹੈਗਾ। ਤੇ ਅੱਗੇ ਉਹ ਕਹਿ ਰਹੇ ਨੇ ਕਿ ਅਸੀਂ 50 ਰੁਪਏ ਵਸੂਲ ਕਰ ਰਹੇ ਹਾਂ ਕਿ ਤੁਸੀਂ ਜਿਹਨੂੰ ਸ਼ਿਕਾਇਤ ਕਰਨੀ ਕਰ ਦਿਓ, ਸਾਡਾ ਕੋਈ ਠੇਕਾ ਰੱਦ ਨਹੀਂ ਕਰ ਸਕਦਾ।
ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਜੀ, ਅੱਜ ਮੁੰਡਾ ਨਾਲ ਹੈ ਜੀ ਠੇਕੇਦਾਰ, ਇੱਦਾਂ ਦਾ ਤਾਂ ਕੁਛ
ਤੁਹਾਡੇ ਨਾਂ 'ਤੇ ਠੇਕਾ ਹੈ?
ਨਹੀਂ ਜੀ।
ਕਿਹਦੇ ਨਾਂ 'ਤੇ ਹੈ?
ਪਵਨ ਕੁਮਾਰ ਦੇ ਨਾਂ 'ਤੇ ਜੀ।
ਤੁਸੀਂ ਅੱਗੇ ਅੱਗੇ ਠੇਕਾ ਲਿੱਤਾ ਹੋਇਆ?
ਨਹੀਂ, ਅਸੀਂ ਤਾਂ ਮੈਂ ਤਾਂ ਇੱਥੇ ਜੀ ਦੇਖ ਰੇਖ ਕਰਦੇ ਹਾਂ ਜੀ।
ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਰੂਪਨਗਰ ਦੇ ਧਿਆਨ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਤੁਰੰਤ ਜਾਂਚ ਕਰਕੇ ਸੰਬੰਧਿਤ ਵਿਅਕਤੀ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਚੀਜ਼ ਦੱਸਿਆ ਹੈਗੀ, ਮੈਂ ਹੁਣੇ ਉੱਥੇ ਜਾਂਦਾ ਤੇ ਅਗਰ ਇਸ ਤਰ੍ਹਾਂ ਦੀ ਗੱਲ ਹੈਗੀ, ਅਸੀਂ ਜਿਹੜਾ ਬੰਦਾ ਕੰਸਰਨਡ ਹੋਏਗਾ ਉਹਦੇ ਤੇ ਐਕਸ਼ਨ ਲਵਾਂਗੇ।
ਜ਼ਿਕਰਯੋਗ ਹੈ ਕਿ ਪੰਜਾਬ ਵਿੱਚ ਕਿਸੇ ਵੀ ਗੁਰਦੁਆਰਾ ਸਾਹਿਬ ਵਿਖੇ ਪਾਰਕਿੰਗ ਫੀਸ ਨਹੀਂ ਲੱਗਦੀ, ਜਿਸ ਕਰਕੇ ਪੂਰੀ ਦੁਨੀਆ ਵਿੱਚ ਸਿੱਖ ਗੁਰਧਾਮਾਂ ਅਤੇ ਸਿੱਖ ਧਰਮ ਦੀ ਸਿਫਤ ਹੁੰਦੀ ਹੈ। ਪਰੰਤੂ ਜਿਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਾਰਕਿੰਗ ਠੇਕੇਦਾਰ ਵੱਲੋਂ ਠੇਕੇ ਦੇ ਨਿਯਮਾਂ ਨੂੰ ਤੋੜ ਕੇ ਸੰਗਤਾਂ ਦੀ ਲੁੱਟ ਕੀਤੀ ਜਾ ਰਹੀ ਹੈ, ਉਸ ਨਾਲ ਸ੍ਰੀ ਅਨੰਦਪੁਰ ਸਾਹਿਬ ਅਤੇ ਸਿੱਖ ਧਰਮ ਦੇ ਅਕਸ ਨੂੰ ਵੀ ਠੇਸ ਪਹੁੰਚ ਰਹੀ ਹੈ। ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ 4 ਦਿਨਾਂ ਲਈ ਟੋਲ ਪਲਾਜ਼ਾ ਮੁਫਤ ਕਰਵਾਇਆ ਗਿਆ, ਉਸੇ ਤਰ੍ਹਾਂ ਪਾਰਕਿੰਗ ਫੀਸ ਵੀ ਬੰਦ ਕੀਤੀ ਜਾਵੇ ਤੇ ਸੰਗਤਾਂ ਦੀ ਲੁੱਟ ਕਰਨ ਵਾਲੇ ਠੇਕੇਦਾਰਾਂ ਦੇ ਖਿਲਾਫ ਅਜਿਹੀ ਮਿਸਾਲੀ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਵਿੱਚ ਹੋਰ ਕੋਈ ਵੀ ਠੇਕੇਦਾਰ ਸੰਗਤਾਂ ਦੀ ਲੁੱਟ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਚੁਵੇਸ਼ ਲਟਾਵਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।